ਸਾਡੀ ਆਪਣੇ ਘਰ ਦੀ ਗੱਲ ਸੀ ਕਿ ਜਦੋਂ ਗਰਮੀਆਂ ਹੁੰਦੀਆਂ ਸੀ, ਆਹ ਦਿਨਾਂ 'ਚ ਲੋਕਾਂ ਨੇ ਕਹਿਣਾ ਮੀਂਹ ਪਵੇ, ਅਸੀਂ ਕਹਿਣਾ ਨਾ ਪਵੇ। ਸਾਡੀ ਆਪਣੇ ਘਰ ਦੀ ਛੱਤ ਕੱਚੀ ਸੀ। ਤਾਂ ਮੈਂ ਉਹ ਗੱਲ ਲਿਖੀ ਸੀ ਕਿ ਪੱਕਾ ਪੱਕੀ ਛੱਤ ਦਈਂ ਸਭ ਦੇ ਘਰੇ, ਕਣੀਆਂ ਤੋਂ ਕਦੇ ਨਾ ਗਰੀਬ ਡਰੇ। ਇੱਕ ਹੋਰ ਵੱਡੀ ਗੱਲ ਹੁੰਦੀ ਹੈ ਬਾਈ ਜਦੋਂ ਅਰਦਾਸ ਦੀ, ਅੱਜ ਮੈਂ ਦੱਸਦਾ, ਮੈਨੂੰ ਹਮੇਸ਼ਾ ਘੁੱਗੀ ਭਾਈ ਦਾ ਹਮੇਸ਼ਾ ਫੋਨ ਆਉਣਾ ਜਦੋਂ ਦਾਤਾ ਜੀ ਮਿਹਰ ਕਰੋ ਸੁਣਦੇ। ਘੁੱਗੀ ਭਾਈ ਨੇ ਨਛੱਤਰ ਬਾਈ ਨੂੰ ਵੀ ਫੋਨ ਕਰਨਾ ਤੇ ਮੈਨੂੰ ਵੀ ਫੋਨ ਕਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੱਸੀ ਵੀਰੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਲੰਜ ਵੈਸੇ ਮੈਂ ਹਮੇਸ਼ਾ ਕਹਿੰਦਾ ਕਿ ਮੈਨੂੰ ਪਤਾ ਨਹੀਂ ਕਿ ਕਿੱਦਾਂ ਲਿਖੀਦਾ, ਇਹ ਕੁਦਰਤੀ ਮਹਾਰਾਜ ਵੱਲੋਂ ਹੁੰਦਾ ਵੀ ਜੇ ਮੈਂ ਲਿਖਾਂ ਤੇ ਮੈਂ ਕਹਾਂ ਕਿ ਮੈਂ ਆਇਆ ਇਹ ਕੀਤਾ, ਹੈ ਨਾ। ਉਹ ਮੇਰੇ ਵੱਲੋਂ ਕਦੇ ਕੋਈ ਖਾਸ ਐਫਰਟ ਮੈਂ ਕਰਦਾ ਨਹੀਂ, ਉਹ ਸਾਰਾ ਕੁਝ ਮਹਾਰਾਜ ਹੀ ਕਰਦੇ ਆ। ਉਹ ਜਿੱਦਾਂ ਇੱਕ ਸ਼ੇਰ ਸੀ, ਪਹਿਲੀ ਅਰਦਾਸ ਸੀ ਭਾਜੀ, ਕਿ ਟੁੱਟਿਆ ਕੱਚ ਵੀ ਜੁੜ ਜਾਂਦਾ ਏ, ਦੁੱਖ ਆਉਂਦਾ ਆਉਂਦਾ ਮੁੜ ਜਾਂਦਾ ਏ, ਪਰ ਰੱਖਣੀ ਪੈਂਦੀ ਆਸ, ਸਤਿਗੁਰ ਦਿਲ ਨੂੰ ਪੜ੍ਹ ਲੈਂਦੇ ਨੇ ਜੇ ਦਿਲੋਂ ਹੋਵੇ ਅਰਦਾਸ। ਸੋ ਮੈਂ ਅਰਦਾਸ ਕਰਕੇ ਸ਼ੁਰੂ ਕਰਦਾ ਜਦੋਂ ਵੀ ਅਰਦਾਸ ਦੇ ਗਾਣੇ ਹੁੰਦੇ ਆ।
ਬਿਲਕੁਲ।
ਬਾਕੀ ਗਿੱਪੀ ਬਾਈ ਨਾਲ ਮੈਂ ਹਮੇਸ਼ਾ ਕਹਿੰਦਾ ਸਭ ਤੋਂ ਸੌਖਾ ਕੰਮ ਕਰਨਾ ਮੈਨੂੰ ਗਿੱਪੀ ਬਾਈ ਨਾਲ ਲੱਗਦਾ, ਕਿਉਂਕਿ ਇੰਨੇ ਅਸੀਂ ਆਹ ਫਿਲਮ ਦੇ ਗਾਣੇ ardaas sarbat de bhale di ਵੀ ਅਸੀਂ 3 ਦਿਨ 'ਚ ਗਾਣੇ ਬਣਾ ਲਏ, ਤੇ ਮਤਲਬ ਇੰਨੀ ਛੇਤੀ ਮੈਂ ਕਦੇ ਮੇਰੇ ਤੋਂ ਮਹਾਰਾਜ ਨੇ ਲਿਖਾਏ ਨਹੀਂ, ਇਹ ਗਿੱਪੀ ਬਾਈ ਕੋਲੇ ਬੈਠੀ ਦਾ ਤੇ ਉਹ ਬਣ ਜਾਂਦੇ ਨੇ ਗਾਣੇ ਜੀ। ਤੇ ਮੈਂ ਇੱਕ ਗੱਲ ਹੋਰ ਸਪੈਸ਼ਲੀ ਮੈਂ ਸਾਰੇ ਮੀਡੀਆ ਥਰੂ ਦੱਸਣਾ ਚਾਹੁੰਦਾ, ਮੈਨੂੰ ਇੱਦਾਂ ਲੱਗਦਾ ਵੀ ਜਿਹੜੇ ਆਹ ਫਿਲਮ ਦੇ ਗਾਣੇ ਆ ਮੇਰੇ ਅੱਜ ਤੱਕ ਦੇ ਬੈਸਟ ਗਾਣੇ ਮੇਰੇ ਵੱਲੋਂ ਮਹਾਰਾਜ ਨੇ ਲਿਖਾਏ।
ਵਾਹ।
ਹਾਂਜੀ, ਬਹੁਤ ਬਹੁਤ ਵੱਡੀ ਫਿਲਮ ਆ ਜੀ। ਸਾਰੀ ਆਡੀਅੰਸ ਨੂੰ ਮੈਂ ਬੇਨਤੀ ਕਰਦਾ ਤੁਸੀਂ ਜ਼ਰੂਰ ਜਿੱਦਾਂ ਸਾਡੀਆਂ ਪਹਿਲੀਆਂ ਫਿਲਮਾਂ ਨੂੰ ਪਿਆਰ ਦਿੱਤਾ, ਇਹ ਫਿਲਮ ਨੂੰ ਬਹੁਤ ਪਿਆਰ ਦਿਓ। ਸਰਬੱਤ ਦੇ ਭਲੇ ਦਾ ਮੈਂ ਅੰਤਰਾ ਸੁਣਾ ਦਿੰਦਾ ਜੀ। ਅਰਦਾਸ ਕਰੋ ਸਰਬੱਤ ਦੇ ਭਲੇ ਦੀ, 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 ਅਰਦਾਸ ਕਰੋ ਸਰਬੱਤ ਦੇ ਭਲੇ ਦੀ। ਜੇ ਮੰਗਣ ਲੱਗਿਆ ਬੰਦਿਆ ਭਲਾ ਸਰਬੱਤ ਦਾ ਮੰਗ ਤੂੰ, ਜੇ ਮੰਗਣ ਲੱਗਿਆ ਬੰਦਿਆ ਭਲਾ ਸਰਬੱਤ ਦਾ ਮੰਗ ਤੂੰ, ਸਭ ਦੀਆਂ ਮੰਗ ਲੈ ਇੱਜ਼ਤਾਂ, ਸਭ ਦੀਆਂ ਮੰਗ ਲੈ ਇੱਜ਼ਤਾਂ ਤੇ ਵਰ ਫਿਰ ਮੱਤ ਦਾ ਮੰਗ ਤੂੰ।
ਆਹਾ,
ਜੇ ਮੰਗਣ ਲੱਗਿਆ ਬੰਦਿਆ ਭਲਾ ਸਰਬੱਤ ਦਾ ਮੰਗ ਤੂੰ।
ਬਹੁਤ ਖੂਬ, ਬਹੁਤ ਹੀ ਖੂਬ, ਸ਼ਾਨਦਾਰ।
ਸੌਰੀ ਮੈਂ ਭੁੱਲ ਜਾਂਦਾ ਬਾਈ।
ਨਹੀਂ ਨਹੀਂ, ਕੋਈ ਨਹੀਂ।
Thank you. ਭਾਈ ਆਹ ਸਾਰਾ ਕੁਝ ਮੇਰੀ ਜ਼ਿੰਦਗੀ ਜੋ ਹੋ ਰਿਹਾ ਉਹ ਅਰਦਾਸ ਦਾ ਹੀ ਹੋ ਰਿਹਾ। ਮਤਲਬ ਜੋ ਜੋ ਮਿਲਿਆ ਉਹ ਅਰਦਾਸ ਤੋਂ ਹੀ ਮਿਲਿਆ। ਵੈਸੇ ਇੱਕ ਸਪਿਰਚੁਅਲੀ ਜਿਹੜੀ ਅਰਦਾਸ ਹੁੰਦੀ ਹੈ ਉੱਥੋਂ ਮਿਲੇ, ਉਸ ਤੋਂ ਬਾਅਦ ਜਿਹੜੀ ਅਰਦਾਸ ਤੇ ਸਾਡਾ ਮਿਊਜ਼ਿਕ ਮਹਾਰਾਜ ਦਿਆ ਨਾ, ਮਤਲਬ ਮੈਂ ਉਹ ਘੜੀ ਨੂੰ ਬਹੁਤ ਸਲੂਟ ਕਰਦਾ ਜਿਹੜੀ ਜਦੋਂ ਗਿੱਪੀ ਬਾਈ ਦਾ ਪਹਿਲੀ ਵਾਰੀ ਮੈਨੂੰ ਫੋਨ ਆਇਆ ਕਿ ਆਪਾਂ ਅਰਦਾਸ ਦੇ ਗਾਣੇ ਕਰਨੇ ਆ ਯਾਰ, ਵੀ ਇੱਕ ਫਿਲਮ ਹੈ। ਤੇ ਇੱਕ ਹੋਰ ਵੱਡੀ ਗੱਲ ਹੁੰਦੀ ਹੈ ਬਾਈ ਜਦੋਂ ਅਰਦਾਸ ਦੀ, ਅੱਜ ਮੈਂ ਦੱਸਦਾ, ਮੈਨੂੰ ਹਮੇਸ਼ਾ ਘੁੱਗੀ ਭਾਈ ਦਾ ਹਮੇਸ਼ਾ ਫੋਨ ਆਉਣਾ ਜਦੋਂ ਦਾਤਾ ਜੀ ਮਿਹਰ ਕਰੋ ਸੁਣਦੇ।
ਘੁੱਗੀ ਬਾਈ ਨੇ ਨਛੱਤਰ ਬਾਈ ਨੂੰ ਵੀ ਫੋਨ ਕਰਨਾ ਤੇ ਮੈਨੂੰ ਵੀ ਫੋਨ ਕਰਨਾ। ਤੇ ਜਦੋਂ ਐਡੇ ਵੱਡੇ ਆਰਟਿਸਟਾਂ ਵੱਲੋਂ ਤੁਹਾਨੂੰ ਇਦਾਂ ਦੀਆਂ ਚੀਜ਼ਾਂ ਮਿਲਦੀਆਂ ਨੇ ਤਾਂ ਬਹੁਤ ਵੱਡਾ ਲੱਗਦਾ। ਤੇ ਉਹ ਅਰਦਾਸ ਦੀਆਂ ਬਹੁਤ ਗੱਲਾਂ ਨੇ, ਉਹ ਮੈਨੂੰ ਯਾਦ ਆ, ਮੈਨੂੰ ਸ਼ਾਹ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਦੋਂ ਕਿਹਾ ਨਾ ਪੰਛੀਆਂ ਨੂੰ ਖੰਭ ਦਾਤਾ, ਬੰਦਿਆਂ ਨੂੰ ਅੰਗ ਦਾਤਾ, ਜਦੋਂ ਵੀ ਦਈਂ ਤਾਂ ਪੂਰੇ ਦਈਂ ਤੂੰ, ਡਿੱਗੀਏ ਤਾਂ ਚੱਕ ਲਵੀਂ, ਡਿੱਗੀਏ ਤਾਂ ਚੱਕ ਲਵੀਂ, ਭਟਕੀਏ ਡੱਕ ਲਵੀਂ, ਸਦਾ ਲਈ ਹੀ ਅੱਖਾਂ ਮੂਹਰੇ ਰਹੀਂ ਤੂੰ। ਕਹਿੰਦੇ ਜਦੋਂ ਪੰਛੀਆਂ ਨੂੰ ਖੰਭ ਕਰੋ ਵਾਲੀ ਗੱਲ ਆਈ ਨਾ, ਵੀ ਪੰਛੀਆਂ ਨੂੰ ਖੰਭ ਦਾਤਾ, ਬੰਦਿਆਂ ਨੂੰ ਅੰਗ ਦਾਤਾ, ਉਹ ਕਹਿੰਦੇ ਮੈਨੂੰ ਲੱਗਿਆ ਵੀ ਕਿਤੇ ਕੰਪਲੇਂਟ ਤਾਂ ਨਹੀਂ ਕਰ ਰਹੇ, ਪਰ ਜਦੋਂ ਗੱਲ ਅਖੀਰ ਤੇ ਮੁੱਕੀ ਕਿ ਅਰਦਾਸ ਕਰਾਂ, ਤੇ ਉਹ ਅਸਲ 'ਚ ਇਹ ਚੀਜ਼ਾਂ ਫਿਰ ਮੈਂ ਕਹਿੰਦਾ ਕਿ ਮੈਂ ਆਪ ਨਹੀਂ ਕਰਦਾ, ਇਹ ਮਹਾਰਾਜ ਵੱਲੋਂ ਹੀ ਹੁੰਦੀਆਂ, ਸਪੈਸ਼ਲੀ ਆਹ ਸਾਰੀਆਂ ਚੀਜ਼ਾਂ ਜੀ। ਕਹਿੰਦਾ ਹੁਣ ਉਹ ਸੁਣਾਓ ਜਿਹੜਾ ਯਾਦ ਕਰ ਲਿਆ। ਮੈਨੂੰ ਲੱਗਿਆ ਮੈਂ ਭੁੱਲ ਗਿਆ, ਚਲੋ ਇਹ ਸੁਣਾ ਦਿੰਦਾ। ਪੰਛੀਆਂ ਨੂੰ ਖੰਭ ਦਾਤਾ, ਬੰਦਿਆਂ ਨੂੰ ਅੰਗ ਦਾਤਾ, ਜਦੋਂ ਵੀ ਦਈਂ ਤਾਂ ਪੂਰੇ ਦਈਂ ਤੂੰ, ਡਿੱਗੀਏ ਤਾਂ ਚੱਕ ਲਵੀਂ, ਭਟਕੀਏ ਡੱਕ ਲਵੀਂ, ਸਦਾ ਲਈ ਹੀ ਅੱਖਾਂ ਮੂਹਰੇ ਰਹੀਂ ਤੂੰ। ਚੱਲਦਾ ਤੂੰ ਰੱਖੀਂ ਸਦਾ ਪੇਸ਼ਾ ਦਾਤਿਆ, ਰੋਟੀ ਜੋਗੇ ਰੱਖੀਂ ਤੂੰ ਹਮੇਸ਼ਾ ਦਾਤਿਆ, ਅਰਦਾਸ ਕਰਾਂ ਹਾਂ, ਅਰਦਾਸ ਕਰਾਂ ਹਾਂ, ਅਰਦਾਸ ਕਰਾਂ। ਇੱਕ ਭਾਜੀ ਹੋਰ ਗੱਲ ਸੀ, ਜਿੱਦਾਂ ਬੋਲੀ ਬਾਈ ਨੇ ਕਿਹਾ ਸੀ ਨਾ ਕਿ ਛੱਤ ਚੋਂਦੀ ਛੱਡ ਕੇ ਆਇਆ ਸੀ, ਸਾਡੀ ਆਪਣੇ ਘਰ ਦੀ ਗੱਲ ਸੀ ਕਿ ਜਦੋਂ ਗਰਮੀਆਂ ਹੁੰਦੀਆਂ ਸੀ, ਆਹ ਦਿਨਾਂ 'ਚ ਲੋਕਾਂ ਨੇ ਕਹਿਣਾ ਮੀਂਹ ਪਵੇ, ਅਸੀਂ ਕਹਿਣਾ ਨਾ ਪਵੇ। ਸਾਡੀ ਆਪਣੇ ਘਰ ਦੀ ਛੱਤ ਕੱਚੀ ਸੀ। ਤਾਂ ਮੈਂ ਉਹ ਗੱਲ ਲਿਖੀ ਸੀ ਕਿ ਪੱਕਾ ਪੱਕੀ ਛੱਤ ਦਈਂ ਸਭ ਦੇ ਘਰੇ, ਕਣੀਆਂ ਤੋਂ ਕਦੇ ਨਾ ਗਰੀਬ ਡਰੇ। ਪੱਕਾ ਪੱਕੀ ਛੱਤ ਦਈਂ ਸਭ ਦੇ ਘਰੇ। ਸੋ ਆਪਣੀਆਂ ਆਪਦੀ ਮੇਰੀ, ਚਲੋ ਮਹਾਰਾਜ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਗਿੱਪੀ ਬਾਈ ਦਾ ਫੇਰ ਤੋਂ thank you ਕਰਦਾ ਯਾਰ, ਇਹ ਸਾਰਾ ਮਿਊਜ਼ਿਕ ਜੋ ਗੱਲਾਂ ਬਾਤਾਂ ਹੋ ਰਹੀਆਂ, ਇਹਨਾਂ ਦੀ ਜੜ ਇਹਨਾਂ ਦੀ ਆ, ਅਸੀਂ ਤਾਂ ਇੱਕੋ ਜੜ ਦੇ ਹੌਲੀ ਹੌਲੀ ਪੱਤੇ ਲੱਗੇ ਆ ਜੀ ਸਾਰਿਆਂ ਨੂੰ।